ਮਣ ਇਹਨਾਂ ਦੇ ਵੀ ਤੂੰ ਦਰਸ਼ਨ ਕਰਕੇ ਆ ਰਹੇ ਸ਼ਰਧਾਲੂਆਂ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਤਾਂ ਦੱਸ ਦਈਏ ਕਿ ਜਿੱਥੇ Mahindra Bolero pickup ਗੱਡੀ ਜੜੀ ਆ ਉਹ ਸਿੱਧਾ ਨਹਿਰ ਦੇ ਵਿੱਚ ਡਿੱਗ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਸ਼ਰਧਾਲੂ ਮਾਣੈਣਾ ਦੇ ਵੀ ਦਰਸ਼ਨਾਂ ਤੋਂ ਵਾਪਸ ਮਲੇਰ ਕੋਟਲਾ ਪਰਤ ਰਹੇ ਸਨ ਕਿ ਰਾਣਾ ਸਾਹਿਬ ਤੋਂ ਜੁਗੇੜਾ ਪੁਲ ਦੇ ਰਸਤੇ ਆਂਦੇ ਨੇ ਤਾਂ ਇਸੇ ਦਰਮਿਆਨ ਗੱਡੀ ਜਿਹੜੀ ਹੈ ਨਹਿਰ ਦੇ ਵਿੱਚ ਡਿੱਗੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਤੇ 26 ਦੇ ਕਰੀਬ ਸ਼ਰਧਾਲੂ ਜਿਹੜੇ ਨੇ ਇਸ ਵਿੱਚ ਸਵਾਰ ਹੁੰਦੇ ਨੇ ਪੁਲਿਸ ਤੇ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਭਾਜੜਾ ਪੈ ਗਈਆਂ ਵੇਖੋ ਮੌਕੇ ਤੇ ਜਿਹੜਾ ਰੈਸਕਿਊ ਆਪਰੇਸ਼ਨ ਹੈ ਉਹ ਕੀਤਾ ਜਾ ਰਿਹਾ ਤਾਂ ਤਿੰਨ ਸ਼ਰਧਾਲੂਆਂ ਦੇ ਲਾਪਤਾ ਹੋਣ ਦੀ ਖਬਰ ਮਿਲਦੀ ਹੈ ਜਿਸ ਦੇ ਵਿੱਚ 6 ਦੀ ਮੌਤ ਹੋ ਚੁੱਕੀ ਹੈ ਤਾਂ ਮਾਣੈਣਾ ਦੇ ਵੀ ਦਰਸ਼ਨਾਂ ਤੋਂ ਵਾਪਸ ਆ ਰਹੇ ਹਾਲੂ ਜਿਨ੍ਹਾਂ ਦੀ ਪਿਕਅਪ ਬਲਾਰੋ ਗੱਡੀ ਨਹਿਰ ਦੇ ਵਿੱਚ ਡਿੱਗੀ ਐ ਤਾਂ 6 ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਐ ਖੰਨਾ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਮੌਕੇ ਤੇ ਰੈਸ਼ ਕੋਪਰੇਸ਼ਨ ਦੀਆਂ ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪ੍ਰਸ਼ਾਸਨ ਨੂੰ ਵੀ ਭਾਜੜਾ ਪੈ ਚੁੱਕੀਆਂ ਨੇ ਭਾਈ ਜੀ ਕੀ ਨਾਮ ਤੁਹਾਡਾ ਇੰਦਰਜੀਤ ਸਿੰਘ ਜੀ ਕਿਹੜੇ ਪਿੰਡ ਤੋਂ ਮੈਂ ਅਕਬਰਪੁਰ ਸੰਧਾ ਤੋਂ ਆ ਉਹ ਇੱਥੇ ਆਏ ਜੀ ਰਾਤ ਕਰਨਾ ਹੋਈ ਐ ਉਹਦੇ ਵਿੱਚ ਤੁਹਾਡੇ ਕਿੰਨੇ ਪਰਵਾਦੇ ਮੈਂਬਰ ਸੀ ਮੇਰਾ ਬੇਟਾ ਮਾਨਕਾਲ ਬਿਹਾਇਆ ਉੱਥੋਂ ਦੀ ਗੱਡੀ ਦੀ ਐ ਸਨੁਰਾਦ ਪਤਾ ਲੱਗਿਆ ਉਹ ਇੱਥੇ ਆ ਗਿਆ ਉਹ ਜੀ ਠੀਕ ਹੈ ਜੀ ਤੇ ਹੁਣ ਕੌਣ ਲਾਪਤਾ ਜੀ ਪੰਜ ਬੰਦੇ ਹੋਰ ਕਹਿੰਦੇ ਲਾਪਤਾ ਇੱਕ ਸਾਡੀ ਗੱਡੀ ਉਹ ਗੇੜਾਂ ਤੋਂ ਗੱਲ ਕਰਦੇ ਮੇਰੇ ਬੈਟੀ ਦੀ ਛਾਲੀ ਉਹ ਨਹੀਂ ਮਿਲ ਰਹੀ ਤੇ ਲੱਗਿਆ ਪਤਾ ਵੀ ਇਹ ਕਿਵੇਂ ਹੋਇਆ ਤੁਹਾਨੂੰ ਕੀ ਦੱਸਿਆ ਹੋਣਾ ਉਹਨਾਂ ਨੇ ਰਾਤ ਇਦਾਂ ਨਹੀਂ ਪਤਾ ਵੀ ਕਿਵੇਂ ਗੱਡੀ ਪਰਦੇ ਜਾਂ ਇੱਧਰ ਆਉਂਦੇ ਦੀ ਉਧਰੋਂ ਪਾਸੇ ਕਿਵੇਂ ਗਈ ਅਜੇ ਕੋਈ ਚੰਗੀ ਤਰ੍ਹਾਂ ਨਹੀਂ ਪਤਾ ਲੱਗਿਆ ਤੇ ਹੁਣ ਕਿਸ ਤਰ੍ਹਾਂ ਹਾਲ ਕਰ ਰਹੇ ਉਹਨਾਂ ਦੀ ਜਿਹੜੇ ਲਾਪਤਾ ਨੇ ਕੋਈ ਇੱਥੇ ਹੁਣ ਤੱਕ ਕੋਈ ਮਿਲੀ ਮਤਛਾਲੀ ਹਾਰੇ ਤਾਂ ਤੋਰੇ ਨਹੀਂ ਉਥਾਂ ਦੇ ਨੇ ਉਹ ਜੇ ਜਿਹੜੇ ਬੰਦੇ ਹਜੇ ਗਾਇਬ ਨੇ ਉਹਨਾਂ ਤੋਰੇ ਨੇ ਉਥੋਂ ਮਾਨਕਾਲੋਂ ਕਿੰਨੇ ਕੁ ਲੋਕ ਸੀਗੇ ਵਿੱਚ ਸਵਾਰ ਇਹਦੇ ਚੋਂ 25 26 ਕਹਿੰਦੇ ਸੀਗੇ ਕਿਹੜੀ ਗੱਡੀ ਕਿਹੜੀ ਸੀ ਇਹ ਆ ਛੋਟਾ ਆਤੀ ਤੇ ਜਿਹੜੇ ਉਹ ਵਿਆਹ ਹੋਏ ਸੀ ਜਾਂ ਕੁਆਰੇ ਵੀਰੇ ਲਾਪਤਾ ਨੇ ਵਿੱਚ ਵਿਆਹੇ ਵਿੱਚ ਹੀ ਬੱਚੇ ਜੀ ਤੁਹਾਡੇ ਆਪਣੀ ਬੇਟੀ ਆ ਉਹ ਜੀ ਉਹ ਫੌਰੀ ਹੈ ਜੀ ਅੱਛਾ ਕਿੰਨੀ ਉਮਰ ਹੈਗੀ ਉਹਦੀ ਹੈ ਵੀ 25 26 ਸਾਲ ਦੀ ਉਮਰ ਦੀ ਕੁੜੀ ਦੀ ਉਹ ਵਿਆਹ ਦੀ ਤਿਆਰੀ ਕਰਦੇ ਸੀਗੇ ਅੱਛਾ ਜੀ ਉਹਦਾ ਵਿਆਹ ਹੋਣਾ ਸੀ ਹਾਂ ਜੀ ਸਤਿ ਸ਼੍ਰੀ ਅਕਾਲ ਵੀਰੇ ਕਲਾੜ ਪਿੰਡ ਦਾ ਸਾਡਾ ਇੱਥੇ ਦੀ ਰਾਤ ਜਿਹੜੀ ਘਟਨਾ ਹੋਈ ਹੈ ਗੱਡੀ ਨਹਿਰ ਚ ਗਈ ਸੀ ਕੀ ਉਸ ਤੋਂ ਮੇ ਹਾਲਾਤ ਸੀ ਕਿਵੇਂ ਹੋਇਆ ਬਾਕਰ ਕੋ ਸਾਢੇ 9 ਵਜੇ ਹੀ ਪਿੰਡ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਸੀ ਕਿ ਇਸ ਤਰ੍ਹਾਂ ਕਰਕੇ ਨਾ ਉੱਥੇ ਕੋਈ ਗੱਡੀ ਡੇਪੀ ਉੱਥੇ ਹੈਲਪ ਲਈ ਬੰਦਿਆਂ ਦੀ ਲੋੜ ਆ ਉੱਥੇ ਪਹੁੰਚੋ ਬਹੁਤ ਸਾਡੇ ਪਿੰਡ ਤੋਂ ਵੀ ਝਾਮੜ ਤੋਂ ਵੀ ਜਗੇੜੇ ਤੋਂ ਵੀ ਭੀੜ ਤੋਂ ਵੀ ਬਹੁਤ ਇੱਥੇ ਨੌਜਵਾਨ ਆ ਗਏ ਸੀ ਸਹਾਇਤਾ ਦਿੱਤਾ ਉਹਨਾਂ ਨੇ ਗੱਡੀ ਛੋਟਾ ਆਥੀ ਸੀ ਜੀ ਵੀਰੇ ਨਾਣਾ ਦੇ ਵੀ ਯਾਤਰਾ ਤੋਂ ਆ ਰਹੇ ਸੀਗੇ ਉਹ ਇਸ ਤਰ੍ਹਾਂ ਇੱਥੇ ਕੋਈ ਪਤਾ ਨਹੀਂ ਕਿ ਲੈਡ ਲੂਟ ਪੈ ਗਈ ਜਾਂ ਕੀ ਗ ਫਿਰ ਕੋਈ ਕਰੰਟ ਨਹੀਂ ਪਤਾ ਹੈਗਾ ਉਹ ਉਹਨਾਂ ਦੇ ਜਿਹੜਾ ਡਰਾਈਵਰ ਸੀਗਾ ਉਹ ਦੱਸਦਾ ਕੋਈ 24 25 ਕਹਿੰਦੇ ਸੀ ਕਦੇ 26 27 ਕਹਿੰਦੇ ਸੀ ਪ੍ਰੋਪਰ ਗਰੰਟੀ ਨਹੀਂ ਸੀਗੀ ਹੁਣ ਤੱਕ ਲੱਗਦਾ ਕਿ ਕਿੰਨੇ ਕੁ ਬੰਦਿਆਂ ਨੂੰ ਬਚਾਇਆ ਗਿਆ ਜਾਂ ਕਿ 16 17 ਬੰਦੇ ਵੀ ਰਿਕਵਰ ਹੋ ਗਏ ਰਾਤ ਐਸਐਚਓ ਸਾਹਿਬ ਸੀਗੇ ਡੀਐਸਪੀ ਸਾਹਿਬ ਸੀਗੇ ਇੱਥੇ ਮੌਕੇ ਤੇ ਸਾਰੇ ਪ੍ਰਸ਼ਾਸਨ ਸੀਗਾ ਪੁਲਿਸ ਦੇ ਜਵਾਨਾਂ ਨੇ ਖੋਦ ਵਿੱਚ ਜਾ ਕੇ ਉਹਨੇ ਬੱਚੇ ਕੱਢਿਆ ਵਿੱਚੋਂ ਕੁਝ ਪਤਾ ਲੱਗਿਆ ਵੀ ਕੋਈ ਡੈੱਡ ਬੋਡੀ ਵੀ ਮਿਲੀ ਹਾਂ ਵੀ ਡੈੱਡ ਬੋਡੀ ਮਿਲੀ ਹੈ ਤਿੰਨ ਚਾਰ ਡੈੱਡ ਬੋਡੀ ਮਿਲੀ ਹੈ ਤੇ ਹਲੇ ਵੀ ਕੁਝ ਬੰਦੇ ਲਾਪਤਾ ਦੱਸਿਆ ਰਹੇ ਨੇ ਵੀਰੇ ਪ੍ਰੋਪਰ ਰਾਤ 1:30 ਵਜੇ ਤੱਕ ਇੱਥੇ તમ ਚੱਲੀ ਗਿਆ ਪਛਾਹ ਕਰ ਦਿੱਤਾ ਵੀ ਹਲੇ ਕੋਈ ਗਿਣਤੀ ਕਲੀਅਰ ਪ੍ਰਸ਼ਾਸਨ ਤੋਂ ਇਹ ਤਾਂ ਲੱਗੂਗੀ ਕਿ ਤਰ੍ਹਾਂ ਫਿਰ ਸਾਰੇ ਪਿੰਡ ਦੇ ਲੋਕਾਂ ਨੂੰ ਮਦਦ ਕਰੀ ਕਿਸ ਤਰ੍ਹਾਂ ਬਹੁਤ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਆਲੇ-ਦੁਆਲੇ ਦੇ ਸਾਰੇ ਨੌਜਵਾਨਾਂ ਨੇ ਪਿੰਡਾਂ ਦੇ ਕੋਈ ਫੇਰ ਵਗੈਰਾ ਕਿ ਮੈਂ ਚੁਕਾਇਆ ਕਿ ਕ੍ਰੇਨ ਇੱਥੇ ਆਪਣੇ ਹੈਡ ট্রাক ਕ੍ਰੇਨਾਂ ਖੜ੍ਹਦੀਆਂ ਇੱਥੇ ਪੱਠੇ ਤੇ ਜੀਸੀਬੀਆਂ ਖੜ੍ਹਦੀਆਂ ਉਹ ਸਾਰੀਆਂ ਲਿਆ ਕੇ ਇੱਥੇ 2-3 ਅੰਟਾਂ ਦੇ ਨਾਲ ਪਾ ਕੇ ਗੱਡੀ ਕੱਢ ਲਈ ਸੀ ਜਾਨੀ ਜਿਹੜੇ ਬੰਦੇ ਰੁੜ ਕੇ ਵਿੱਚੋਂ ਉਹਨਾਂ ਵੱਲੋਂ ਪ੍ਰਾਪਤ ਗਿਣਤੀ ਵਾਰੀ ਕਲੀਅਰ ਨਹੀਂ ਹੈ ਇਤਰਾ ਪਹਿਲਾਂ ਵੀ ਬਹੁਤ ਵਾਰ ਹਾਸੇ ਹੋ ਗਏ ਹੈ ਨੈਰ ਦੇ ਉੱਪਰ ਰੇਲਿੰਗ ਅਜ ਤੱਕ ਵੀ ਲੱਗੀ ਲੱਗਦਾ ਹੈ ਕਿ ਬੱਟੇ ਲਾ ਪਰਬਾਈ ਇਹ ਰੇਲਿੰਗ ਦੀ ਵੀ ਜਦੋਂ ਮੰਨ ਲੈਂਦੇ ਨੇ ਰੇਲਿੰਗ ਦੀ ਵੀ ਥੋੜੀ ਜਲਦਬਾਜੀ ਵੀ ਚੱਲ ਰਹੀ ਹੈ ਇਹਨਾਂ ਚੀਜ਼ਾਂ ਦੇ ਉੱਤੇ ਕੁਛ ਕਿਹਾ ਯਾਰਾ ਕਿ ਲਾਈਟਾਂ ਵੀ ਇੱਥੇ ਰੋਡ ਤੇ ਹੈ ਨਹੀਂ ਤੁਸੀਂ ਇਸੇ ਪਿੰਡਾਂ ਦੇ ਲੋਕਾਂ ਤੋਂ ਤੁਸੀਂ ਰੋਜ਼ ਨਿਕਲਦੇ ਹੋ ਕਿ ਇਹ ਪ੍ਰਬੰਧ ਨਹੀਂ ਹੋ ਰਿਹਾ ਇਹ ਵੀ ਵੀਰੋ ਚਲੋ ਮੰਨ ਲੈਂਦੇ ਆ ਵੀ ਇਹ ਵੀ ਕਮੀ ਹੈ ਕਿ ਪ੍ਰਸ਼ਾਸਨ ਦੀ ਠੀਕ ਆ ਚਾਹੀਦੀਆਂ ਚੀਜ਼ਾਂ ਇਹਦੀਆਂ ਸਹੂਲਤੂ ਲੋਕਾਂ ਵਾਸਤੇ ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਆ ਨੈਣਾ ਦੇਵੀ ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ ਉਹ ਨਹਿਰ ਦੇ ਵਿੱਚ ਡਰ ਗਿਆ ਜਿਹਦੇ ਵਿੱਚ ਤਕਰੀਬਨ 24-25 ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਹਾਂ ਤੇ ਇਹਨਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕੇ ਚਾਰ ਜਣਿਆਂ ਦੀ ਡੈਥ ਹੋ ਗਈ ਹੈ ਜਿਦੇ ਵਿੱਚ ਬੱਚੇ ਸੀ ਦੋ ਪਰ ਬਹੁਤ ਮੰਦਭਾਗੀ ਇਹ ਕਟਲਾਵਾ ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ ਐਸਐਸਪੀ ਸਾਹਿਬ ਵੀ ਆ ਗਏ ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ ਜਿਹੜੇ ਜ਼ਖਮੀ ਨੇ ਕੁਝ ਨੂੰ ਦੇਲੋ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਕੁਝ ਨੂੰ ਪੈਰ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਸਾਰਾ ਪ੍ਰਸ਼ਾਸਨ ਪੂਰੇ ਜੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ ਉਹਨਾਂ ਦੇ ਵਿੱਚ ਲੱਗੇ ਹੋਏ ਆ